Rana ਬਲਾਚੌਰੀਏ ਬਾਰੇ ਜਦੋਂ ਦਾ ਰਾਤ ਦਾ ਸੁਣਿਆ ਯਾਰ ਜਾਂ ਦੇਖਿਆ, ਬਹੁਤ ਦਿਲ ਟੁੱਟਿਆ ਰਾਤ ਦਾ। ਜਦੋਂ ਦਾ ਉਹਦੇ ਬਾਰੇ ਦੇਖਿਆ, ਸੁਣਿਆ, ਬਹੁਤ ਘਬਰਾਹਟ ਹੋਈ ਮਨ ਨੂੰ। ਸਾਰੀ ਰਾਤ ਨੀਂਦ ਨਹੀਂ ਆਈ, ਬਸ ਐਂ ਚੱਲੀ ਗਿਆ ਵੀ ਯਾਰ ਕਿਉਂ ਇਦਾਂ ਕਿਉਂ ਹੋਇਆ। ਮੈਂ ਪਰਸਨਲੀ ਬਾਈ ਨੂੰ ਕਦੇ ਜਾਣਦਾ ਨਹੀਂ, ਨਾ ਕਦੇ ਮਿਲਿਆ, ਨਾ ਮੈਂ ਤਾਂ ਸੁਣਿਆ ਵੀ ਨਹੀਂ ਸੀ ਕਦੇ ਵਿਚਾਰੇ ਨੂੰ ਬਾਰੇ। ਪਰ ਜਦੋਂ ਦੀ ਉਹ ਰਾਤ ਦੇ ਚਲਾ ਰਿਹਾ, ਉਹ ਬਾਈ ਮੂਹਰੇ ਆ ਰਿਹਾ ਇੰਸਟਾ 'ਤੇ, ਉਹੀ ਵੀਡੀਓ ਆਈ ਜਾਂਦੀਆਂ ਨੇ। ਫਿਰ ਹੋਰ ਵੀ ਯਾਰ ਕਿਉਂ ਇਦਾਂ ਕਿਉਂ ਹੋਇਆ? ਆਪਾਂ ਨੂੰ ਨਹੀਂ ਪਤਾ ਬੰਦਾ ਚੰਗਾ ਸੀ ਜਾਂ ਮਾੜਾ ਸੀ, ਕਿਸੇ ਮਾਂ ਦਾ ਪੁੱਤ ਸੀ, ਹਜੇ ਵਿਆਹ ਨਵਾਂ ਹੋਇਆ ਸੀ ਬਾਈ ਦਾ। ਪਰ ਮੈਂ ਇੱਕ ਗੱਲ ਕਹਿਣਾ ਯਾਰ, ਜਿਹੜੀ ਮਨ 'ਚ ਹੁਣ ਦਿਮਾਗ 'ਚ ਚੱਲ ਰਹੀ ਆ, ਸ਼ਾਇਦ ਕੋਈ ਤੁਸੀਂ ਐਗਰੀ ਨਾ ਹੋਵੋ ਇਸ ਗੱਲ ਨਾਲ, ਕਿ ਯਾਰ ਚੰਗਾ ਕਰੋ ਹੀ ਨਾ, ਨਾ ਚੰਗਾ ਬੋਲੋ। ਕੀ ਲੋੜ ਆ, ਕੀ ਕਰਨਾ ਦੱਸ ਤੁਸੀਂ ਚੰਗਾ ਕਰਕੇ ਜਾਂ ਚੰਗਾ ਬੋਲ ਕੇ? ਮਰਨਾ ਹੀ ਹੈ। ਆ ਹੁਣ ਮੈਂ ਕੁਛ ਕੁ ਬੰਦਿਆਂ ਦੀਆਂ ਫੋਟੋਆਂ ਲਾਈਆਂ ਸੀ, ਹੋਰ ਕਿੰਨੇ ਇਨਫਲੂਐਂਸਰ ਨੇ ਆਪਣੇ ਪੰਜਾਬ ਦੇ, ਆਪਦਾ ਨੱਚਦੇ ਟੱਪਦੇ, ਘਰ ਵਾਲੀਆਂ ਦਿਖਾਉਂਦੇ, ਵਧੀਆ ਇੰਜੋਏ ਕਰਦੇ ਨੇ, ਆਪਦੇ ਪੈਸੇ ਕਮਾਉਂਦੇ। ਕਦੇ ਸੁਣਿਆ ਇਹਨਾਂ ਚੋਂ ਕਿਸੇ ਨੂੰ ਵੀ ਇੱਕ ਕਮਲ ਕੌਰ ਤੋਂ ਬਿਨਾਂ, ਕਿਉਂਕਿ ਉਹ ਗੰਦ ਬਾਹਲਾ ਪਾਉਂਦੀ ਸੀ, ਤਾਂ ਕਰਕੇ ਉਹ ਮਰੀ। ਕਦੇ ਹੋਰ ਸੁਣਿਆ ਆਪਦੇ ਘਰ ਵਾਲੀਆਂ ਦਿਖਾਉਂਦੇ, ਨੱਚਦੇ ਟੱਪਦੇ, ਭੰਗੜੇ ਪਾਉਂਦੇ ਆ, ਲੱਕ ਹਿਲਾਉਂਦੇ ਆ? ਕਦੇ ਸੁਣਿਆ ਵੀ ਇਹਨਾਂ ਨੂੰ ਕਦੇ ਕਿਸੇ ਨੇ ਧਮਕੀ ਦਿੱਤੀ ਹੋਵੇ ਜਾਂ ਇਹਨਾਂ ਚੋਂ ਕਦੇ ਕਿਸੇ ਦਾ ਐਂ ਹੋਵੇ? ਮਰਦਾ ਉਹੀ ਹੈ ਜਿਹੜਾ ਚੰਗਾ ਕਰਦਾ। ਦੀਪ ਸਿੱਧੂ ਲੈ ਲਓ, ਮੂਸੇ ਵਾਲਾ ਲੈ ਲਓ, ਸੰਦੀਪ ਅੰਗਲ ਨੰਬੀਆਂ ਲੈ ਲਓ। ਕੀ ਲੋੜ ਪਈ ਆ ਤੁਹਾਨੂੰ ਚੰਗਾ ਕਰਨ ਦੀ ਯਾਰ? ਆਪਦਾ ਘਰ ਪਰਿਵਾਰ ਦੇਖੋ, ਆਪਦੇ ਪੈਸੇ ਕਮਾਓ। ਕੀ ਲੈਣਾ ਤੁਸੀਂ ਕਮੈਂਟਾਂ 'ਚ ਵਾਹ ਵਾਹ ਖੱਟ ਕੇ ਚੰਗਾ ਬੋਲ ਕੇ? ਅਸੀਂ ਵੀ ਪਹਿਲਾਂ ਫਨ ਸ਼ਨ ਵਾਲੀਆਂ ਵੀਡੀਓ ਪਾਉਂਦੇ ਸੀਗੇ, ਉਦੋਂ ਸਾਰੇ ਕਹਿੰਦੇ ਹੁੰਦੇ ਸੀ ਪੰਜਾਬ ਦੀ ਗੱਲ ਕਰ, ਹੁਣ ਕਰ ਰਿਹਾ, ਹੁਣ ਕੀ ਖੱਟ ਲਿਆ? ਦੋ ਫੇਸਬੁੱਕਾਂ ਬੈਨ ਕਰਾ ਲਈਆਂ, ਵੈਰ ਹੀ ਪਾਇਆ ਕਿਸੇ ਨੇ ਆ ਕੇ, ਛੱਡੋ। ਵੀ ਮੇਰਾ ਵੀ ਸਰਕਲ ਮੈਨੂੰ ਕਹਿੰਦਾ ਵੀ ਕੀ ਲੋੜ ਪਈ ਆ ਤੂੰ ਮਾਨ ਸਾਹਿਬ ਬਾਰੇ ਬੋਲਣ ਦੀ ਜਾਂ ਕਿਸੇ ਹੋਰ ਤੋਂ, ਵੀ ਤੈਂ ਕੀ ਲੈਣਾ। ਹੁਣ ਬੋਲਦੇ ਆ, ਜਦੋਂ ਨਹੀਂ ਬੋਲਦੇ ਸੀ ਫਿਰ ਕਹਿੰਦੇ ਬੋਲੋ, ਹੁਣ ਬੋਲਦੇ ਆ, ਹੁਣ ਕੀ ਕਿਹਨੇ ਸ਼ਾਬਾਸ਼ੀ ਦੇਤੀ ਆ ਕੇ ਵੀ ਹਾਂ ਭਾਈ ਠੀਕ ਹੈ? ਉਲਟਾ ਵੈਰ ਹੀ ਪਾਇਆ, ਖੱਟਿਆ ਕੀ ਹੈ? ਕੁਛ ਵੀ ਨਹੀਂ। ਸਹੁੰ ਖਾਣ ਨੂੰ ਤਿਆਰ ਆ ਵੀ ਜੇ ਸੋਸ਼ਲ ਮੀਡੀਆ ਤੋਂ 1 ਰੁਪਈਆ ਵੀ ਆਇਆ ਹੋਵੇ। ਮਾਨ ਸਾਹਿਬ ਕਹਿੰਦੇ ਹੁੰਦੇ ਨੇ ਬੜਾ ਲਾਅ ਐਂਡ ਆਰਡਰ ਆ, ਕੀ ਆ ਮਾਨ ਸਾਹਿਬ? ਕੁਛ ਨਹੀਂ ਹੈਗਾ। ਕਰ ਲਓ ਮਾਨ ਸਾਹਿਬ ਕੁਛ ਪਿਆ ਹਜੇ ਵੀ ਤੁਹਾਡੇ ਲਵੇ ਸਾਲ ਸਵਾ ਸਾਲ ਪਿਆ। ਪਲੀਜ਼, ਜੇ ਤੁਹਾਡੇ ਹੱਥ ਵੱਸ ਸਾਰਾ ਕੁਛ ਆ, ਤੁਸੀਂ ਕਰਨ ਤੇ ਆਓ ਤਾਂ ਗੌਰਮੈਂਟ ਦਾ ਮਤਲਬ ਗੌਰਮੈਂਟ 1 ਮਿੰਟ ਦੀ ਖੇਡ ਆ ਤੁਹਾਡੇ ਲਈ ਸਾਰੀ, ਜੇ ਤੁਸੀਂ ਕਰਨ ਚਾਹੋ। ਮਾਨ ਸਾਹਿਬ, ਮਾਵਾਂ ਦੇ ਪੁੱਤ ਮਰ ਰਿਹਾ, ਪਲੀਜ਼ ਕਰ ਲਓ ਕੁਛ। ਚੰਗਾ ਬੋਲੋ ਤਾਂ ਸਹੀ, ਕਰੋ ਤਾਂ ਸਹੀ, ਫਿਰ ਤੁਹਾਨੂੰ ਪਤਾ ਲੱਗੂ ਵੀ ਹਾਂ ਸਾਨੂੰ ਕਿਹੜਾ ਨਹੀਂ ਕੁਛ ਨਾ ਕੁਛ ਆਉਂਦਾ ਹੋਣਾ। ਕਿਹਨੂੰ ਦੱਸੀਏ ਜਾ ਕੇ? ਤੁਸੀਂ ਆਪਦਾ ਫਨ ਸ਼ਨ ਕਰੋ, ਆਪਦੀਆਂ ਵੀਡੀਓ ਪਾਓ।